ਦੇਸੀ ਖਾਂਦੇ ਆ, ਦੇਸੀ ਪੀਂਦੇ ਆ, ਦੇਸੀ ਜਿਹਾ ਬੰਦਾ, ਨਾਉ ਮੇਰਾ ਸੁੱਖਾ ਏ। ਸੱਚ ਬੋਲਣ ਦੀ ਹਿੰਮਤ ਰੱਖਦਾ, ਦਿਲ ਸਾਡਾ ਰੱਜਿਆ, ਪੇਟ ਭਾਵੇਂ ਭੁੱਖਾ ਏ। ਦੇਖ ਲਈ ਮਿੱਠੀ ਜੇਲ੍ਹ ਤੁਹਾਡੀ ਆ ਕੇ ਇੱਥੇ ਬਲੈਤੀਓ, ਇਸ ਜੇਲ੍ਹ ਵਿੱਚ ਹਰ ਇੱਕ ਬੰਦ ਕੈਦੀ ਰੁੱਖਾ ਏ। ਉੱਥੇ ਜਾ ਕੇ ਕਹਿੰਦੇ ਸੀ ਬਲੈਤੀਏ ਸਾਨੂੰ, ਸਾਡੇ ਕੋਲ ਕੱਖ ਨਹੀਂ। ਇੱਥੇ ਆ ਕੇ ਪਤਾ ਲੱਗਾ ਇਸ ਵਿੱਚ ਕੋਈ ਸ਼ੱਕ ਨਹੀਂ। ਉਹਨਾਂ ਨੂੰ ਐਦਾਂ ਕਹਿਣਾ ਚਾਹੀਦਾ, ਇਹ ਸਾਡੇ ਕੋਲ ਤੁਹਾਨੂੰ ਦੇਣ ਲਈ ਕੱਖ ਨਹੀਂ। ਇਹਨਾਂ ਰਾਜਨੀਤਿਕ ਤੇ ਧਰਮ ਦੇ ਨਾਂ ਉੱਤੇ ਦੁਕਾਨਾਂ ਚਲਾਉਣ ਵਾਲੇ ਬੰਦਿਆਂ ਦੇ ਕਾਰੇ ਦੇਖ ਕੇ ਸੁੱਖਾ ਦੰਗ ਹੁੰਦਾ ਜਾ ਰਿਹਾ। ਓਏ ਉੱਥੇ ਸਕੂਲ ਵਿੱਚ ਕੁਝ ਪੜ੍ਹ ਲੈਂਦੇ, ਇੱਥੇ ਆ ਕੇ ਪਤਾ ਲੱਗਾ ਅੰਗਰੇਜ਼ੀ 'ਚ ਹੱਥ ਤੰਗ ਹੀ ਹੁੰਦਾ ਜਾ ਰਿਹਾ। ENGLAND 'ਚ ਰਹਿਣ ਵਾਲੇ ਜਿਹੜੇ ਵੀ ਕਹਿੰਦੇ ਨੇ ਇੱਥੇ ਘਰ ਨੇ ਸਾਡੇ, ਸੌ Brij Mohan ਦੀ, ਬਹੁਤੇ ਵਿੱਚੋਂ ਝੂਠ ਬੋਲਦੇ ਡਾਢੇ। ਪੱਚੀ ਪੱਚੀ ਸਾਲ ਦੀਆਂ ਕਿਸ਼ਤਾਂ ਬਣਾਈਆਂ ਨੇ, ਤੀਵੀਂ ਆਦਮੀ ਪੁੱਤ ਤਾਂ ਇੱਕ ਪਾਸੇ, ਧੀਆਂ ਵੀ ਕੰਮਾਂ ਤੇ ਲਾਈਆਂ ਨੇ। ਗੱਲ ਮੇਰੀ ਦਾ ਮੈਂਡ ਨਹੀਂ ਕਰਨਾ, ਸੱਚੀ ਗੱਲ, ਮੈਂ ਨਹੀਂ ਡਰਨਾ, ਦੁੱਖ ਲੱਗਣਾ ਜ਼ਰੂਰ ਏ, ਕਿਉਂਕਿ ਸੁੱਖੇ ਸੱਚੀਆਂ ਸੁਣਾਈਆਂ ਨੇ। ਸਾਰੀ ਦੁਨੀਆ 'ਚ ਰਿਸੈਸ਼ਨ ਦਾ ਦੌਰ ਏ, ਵਿਆਹਾਂ ਦੇ ਪ੍ਰੋਸੈਸ਼ਨ ਦਾ ਵੱਧ ਗਿਆ ਜ਼ੋਰ। ਮੈਨੂੰ ਪਤਾ ਲੱਗਾ ਇੱਥੇ ਆ ਕੇ ਲੋਕਾਂ ਨੇ ਮੂੰਗੀਆਂ ਮਸਰੀਆਂ ਖਾ ਕੇ, ਬੱਚਿਆਂ ਨੂੰ ਉਤਰੇ ਹੋਏ ਕੱਪੜੇ ਪਵਾ ਕੇ, ਇੱਕੋ ਟੱਬ 'ਚ ਤਿੰਨ ਤਿੰਨ ਬੱਚਿਆਂ ਨੂੰ ਨੁਹਾ ਕੇ, ਗੈਸ ਦਾ ਇਦਾਂ ਯਾਰੋ ਖਰਚਾ ਘਟਾ ਕੇ, ਬਗੈਰ ਹੀਟਿੰਗਾਂ ਤੋਂ ਬੱਚੇ ਸਲਾ ਕੇ, ਇਹ ਸਾਰਾ ਕੁਝ ਕਰਕੇ ਅਸੀਂ ਲੋਕ ਮਿਹਨਤਾਂ ਦੀ ਕਮਾਈ ਨੂੰ ਬਚਾਉਂਦੇ ਆਂ। ਫਿਰ ਉਸ ਬਚਾਈ ਹੋਈ ਕਮਾਈ ਨੂੰ ਇੰਡੀਆ ਵਿੱਚ ਫੋਕੀ ਟੌਰ ਜਮਾਉਣ ਲਈ ਸ਼ਾਦੀ ਵਿਆਹਾਂ ਤੇ ਉੱਤੇ ਅੰਨੇਵਾਹ ਉਡਾਉਂਦੇ ਹਾਂ। ਇਸੇ ਲਈ ਜਨਾਬ ਅਸੀਂ ਬਲੈਤੀਏ ਕਹਾਉਂਦੇ ਆ। ਮੈਨੂੰ ਕੋਈ ਸਮਝਾਵੇ ਇਹ ਕਿੱਥੋਂ ਦੀ ਸਮਝਦਾਰੀ ਏ? ਮੈਨੂੰ ਕੋਈ ਸਮਝਾਵੇ ਇਹ ਕਿੱਥੋਂ ਦੀ ਸਮਝਦਾਰੀ ਏ? ਮੇਰੇ ਵਰਗੇ ਮੋਟੇ ਦਿਮਾਗ ਵਾਲੇ ਨੂੰ ਵੀ ਲੱਗਦਾ ਸਾਡੀ ਮੱਤ ਗਈ ਮਾਰੀ ਏ।
ਸਾਡੇ ਸਮਾਜ ਨੂੰ ਫੋਕੀ ਟੌਰ ਜਮਾਉਣ ਦੀ, ਮਿਹਨਤਾਂ ਦੀ ਕਮਾਈ ਉਡਾਉਣ ਦੀ ਇੱਕ ਘੁਣ ਵਾਂਗੂ ਲੱਗੀ ਬਿਮਾਰੀ ਏ। ਮੈਂ ਆਪਣੇ ਹੱਥਾਂ ਦੀ ਕਿਰਤ ਹਾਂ ਖਾਂਦਾ, ਖਾਂਦਾ ਨਹੀਂ ਕਿਸੇ ਗੈਰ ਦੇ ਘਰ ਦਾ। ਪੰਜਾਬੀਅਤ ਤੇ ਪੰਜਾਬੀ ਨੂੰ ਪਿਆਰ ਹਾਂ ਕਰਦਾ, ਪਰ ਬਹੁਤਿਆਂ ਲੋਕਾਂ ਵਾਂਗ ਮੈਂ ਇਸ ਦਾ ਵਪਾਰ ਵੀ ਨਹੀਂ ਕਰਦਾ। ਸਭ ਤੋਂ ਪਹਿਲਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਦੇ ਕੇ ਅਸੀਂ ਏਜੰਟਾਂ ਦੇ ਢਿੱਡ ਭਰਦੇ ਹਾਂ। ਸਭ ਤੋਂ ਪਹਿਲਾਂ ਦਸ ਪੰਦਰਾਂ ਲੱਖ ਦੇ ਦੇ ਕੇ ਏਜੰਟਾਂ ਦੇ ਢਿੱਡ ਭਰਦੇ ਹਾਂ, ਫਿਰ ਬਾਰਾਂ ਪੰਦਰਾਂ ਯੂਰੋ ਜਾਂ ਪੌਂਡ ਦੀ ਦਿਹਾੜੀ ਤੇ ਕੰਮ ਕਰਦੇ ਹਾਂ। ਬਾਪੂ ਦੇ ਖੇਤਾਂ ਵਿੱਚ ਕੰਮ ਕਰਨ ਲਈ ਲੁਧਿਆਣੇ ਸਟੇਸ਼ਨ ਤੋਂ ਭਈਏ ਚੁੱਕਣ ਦਾ ਕੰਮ ਸੀ ਕਰਿਆ ਕਰਦੇ। ਹੁਣ ਉਹੀ ਕੰਮ ਖੁਦ ਕਰਨ ਲਈ ਪੁਰਾਣੇ ਸਾਊਥ ਹਾਲ ਦੇ ਚੌਂਕ ਵਿੱਚ ਤੜਕੇ ਚਾਰ ਵਜੇ ਆ ਖੜਦੇ। ਰੈਸਟੋਰੈਂਟ ਵਾਲੇ ਤੇ ਹੋਰ ਲੋੜਵੰਦ ਦਿਹਾੜੀ ਤੇ ਬੰਦੇ ਉੱਥੋਂ ਮੰਗਵਾਉਂਦੇ ਨੇ, ਪਲੇਟਾਂ ਚੁਕਵਾਉਂਦੇ ਨੇ, ਸਾਫ਼ ਵੀ ਕਰਵਾਉਂਦੇ ਨੇ, ਫਿਰ ਸ਼ਾਮ ਨੂੰ ਕਿਸੇ ਨੂੰ ਦਸ, ਕਿਸੇ ਨੂੰ ਪੰਦਰਾਂ ਪਾਉਂਡ ਫੜਾਉਂਦੇ ਨੇ। ਕੱਚੇ ਹੁੰਦੇ ਆ, ਇਸੇ ਲਈ ਇਹਨਾਂ ਲਹੂ ਪੀਣ ਵਾਲੇ ਮਾਲਕਾਂ ਤੋਂ ਡਰਦੇ ਆ। ਇਹਨਾਂ ਦਾ ਜ਼ੁਲਮ ਇਸੇ ਕਮਜ਼ੋਰੀ ਕਰਕੇ ਜਰਦੇ ਹਾਂ। ਕੁਛ ਇੱਕ ਬੰਦੇ ਗਲਤ ਬਿਲਡਰਾਂ ਦੇ ਹੱਥ ਚੜ ਜਾਂਦੇ ਨੇ, ਸਾਰੀ ਦਿਹਾੜੀ ਪਟਵਾਉਂਦੇ ਨੇ ਨੀਹਾਂ, ਫੇਰ ਪੌਂਡ ਵੀਹ ਹੱਥ 'ਚ ਫੜਾਉਂਦੇ ਨੇ। ਦੇਸੀ ਮਾਲਕ ਰਲ ਕੇ ਮਿਨੀਮਮ ਵੇਜ ਪੰਜ ਸੌ ਪਚਾਸੀ ਵਾਲੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ। ਰੱਬ ਸਜ਼ਾ ਜ਼ਰੂਰ ਦਊਗਾ ਇਹਨਾਂ ਨੂੰ, ਕਿਉਂਕਿ ਇਹ ਵੀ ਸਾਡੀ ਮਜਬੂਰੀਆਂ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਸਾਡੇ ਗੂੜੇ ਪਸੀਨੇ ਦੀ ਕਮਾਈ ਨਾਲ ਇਹਨਾਂ ਮਾਲਕਾਂ ਨੇ ਲੱਖਾਂ ਪੌਂਡ ਕਮਾਏ ਨੇ, ਪਰ ਸਾਡੀਆਂ ਮਿਹਨਤਾਂ ਦਾ ਪੂਰਾ ਹੱਕ ਨਾ ਦੇਣ ਕਰਕੇ ਰੱਬ ਨੇ ਇਹਨਾਂ ਦੇ ਬੀਵੀ ਬੱਚੇ ਪੁੱਠੇ ਰਸਤੇ ਲਾਏ ਨੇ। ਸੁੱਖਾ ਕੋਲੋਂ ਕੁਝ ਨਹੀਂ ਬੋਲਦਾ, ਮੈਂ ਤਾਂ ਮੇਰੇ ਵਰਗੇ ਲੋਕਾਂ ਦੇ ਵਿਚਾਰ ਹੀ ਤੁਹਾਡੇ ਤੱਕ ਪਹੁੰਚਾਏ ਨੇ।